ਪੰਜਾਬ ਸਰਕਾਰ ਅਤੇ Powercom Management ਵੱਲੋਂ ਨਿੱਜੀਕਰਨ ਦੀ ਨੀਤੀ ਲਾਗੂ ਕਰਨ ਦੇ ਵਿਰੁੱਧ TSU ਅਤੇ ਠੇਕਾ ਮੁਲਾਜ਼ਮਾਂ ਜਥੇਬੰਦੀਆਂ ਦੇ ਸੱਦੇ ਤੇ ਵਿਸ਼ਾਲ ਧਰਨਾ ਦਿੱਤਾ ਗਿਆ। ਤਸਵੀਰਾਂ ਤੁਸੀਂ Ludhiana ਵਿੱਚ ਲੱਗੇ ਵਿਸ਼ਾਲ ਧਰਨੇ ਦੀਆਂ ਵੇਖ ਸਕਦੇ ਹੋ। ਧਰਨੇ ਦੇ ਵਿੱਚ ਵੱਖ-ਵੱਖ ਬੁਲਾਰੇ ਪੁੱਜੇ ਨੇ, ਜਿਨ੍ਹਾਂ ਸੰਬੋਧਨ ਕਰਦਿਆਂ ਨਿੱਜੀਕਰਨ ਦੇ ਮਾਰੂ ਹੱਲੇ ਤੇ ਮੁਲਾਜ਼ਮਾਂ, ਪੈਨਸ਼ਨਰਾਂ ਤੇ ਆਮ ਖਪਤਕਾਰਾਂ ਤੇ ਪੈਣ ਵਾਲੇ ਅਸਰਾਂ ਤੇ ਚਰਚਾ ਕੀਤੀ ਹੈ। ਆਗੂਆਂ ਨੇ ਮਿਸਾਲ ਦਿੰਦੇ ਆਖਿਆ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿਖੇ ਪਾਵਰ ਕਾਰਪੋਰੇਸ਼ਨ ਨੂੰ ਨਿੱਜੀ ਕੰਪਨੀ ਐਮੀਨੈਂਟ ਹਵਾਲੇ ਕਰਕੇ ਉੱਥੋਂ ਦੇ ਰੈਗੂਲਰ ਤੇ ਠੇਕਾ ਮੁਲਾਜ਼ਮਾਂ ਦਾ ਵੱਡਾ ਪੱਧਰ ਤੇ ਰੋਜ਼ਗਾਰ ਉਜਾੜਿਆ ਗਿਆ। ਪੈਨਸ਼ਨਰਾਂ ਤੇ ਪੈਨਸ਼ਨ ਦੀ ਗਾਰੰਟੀ ਤੋਂ ਵੀ ਸਰਕਾਰ ਤੇ ਕੰਪਨੀ ਨੇ ਹੱਥ ਪਿੱਛੇ ਖਿੱਚਿਆ ਹੋਇਆ ਹੈ। ਕੰਪਨੀ ਨੂੰ ਸੁਪਰ ਮੁਨਾਫੇ ਕਮਾਉਣ ਦੇ ਲਈ ਉੱਥੋਂ ਦੇ ਖਪਤਕਾਰਾਂ ਤੇ ਮਹਿੰਗੀ ਬਿਜਲੀ ਦਾ ਭਾਰ ਲੱਦਿਆ ਹੋਇਆ। ਇਸ ਤਰ੍ਹਾਂ ਦੇ ਕਈ ਮੁੱਦੇ ਨੇ ਜਿਹੜਾ ਉਹਨਾਂ ਇਸ ਧਰਨੇ ਦੇ ਵਿੱਚ ਸਾਂਝੇ ਕੀਤੇ ਨੇ। Ludhiana ਲੱਗੇ ਇਸ ਧਰਨੇ ਦੇ ਵਿੱਚ ਉਹਨਾਂ ਕੀ ਕਿਹਾ, ਸੁਣਾ ਦਿੰਦੇ ਹਾਂ।
ਅੱਜ ਅਸੀਂ ਪੰਜਾਬ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਨੂੰ ਦਿੱਤੇ ਨੋਟਿਸ ਦੇ ਮੁਤਾਬਕ ਨਿੱਜੀਕਰਨ ਦੀ ਨੀਤੀ ਰੱਦ ਕਰਾਉਣ ਲਈ, ਠੇਕਾ ਪ੍ਰਣਾਲੀ ਰੱਦ ਕਰਾਉਣ ਲਈ, ਬਿਜਲੀ ਐਕਟ 2003 2022 ਰੱਦ ਕਰਾਉਣ ਲਈ ਤੇ ਹਰ ਤਰ੍ਹਾਂ ਦੇ ਕੱਚੇ ਕਾਮੇ ਪੱਕੇ ਕਰਾਉਣ ਲਈ ਅਸੀਂ ਹਰੇਕ ਕਿਰਤੀ ਕਾਮੇ ਨੂੰ ਉਜਰਤ ਕਾਨੂੰਨ 1948 ਦੇ ਤਹਿਤ ਘੱਟੋ ਘੱਟ ਉਜਰਤ ਤੈਅ ਕਰਨ ਦਾ ਕਾਨੂੰਨ ਜਿਹੜਾ ਲਾਗੂ ਕਰਾਉਣ ਵਾਸਤੇ ਅੱਜ ਅਸੀਂ ਇਸ ਰੋਸ ਪ੍ਰਦਰਸ਼ਨ ਕਰਕੇ ਨਿਗਰਾਨ ਇੰਜੀਨੀਅਰਾਂ ਦੇ ਰਾਹੀਂ CMD ਨੂੰ ਮੰਗ ਪੱਤਰ ਦੇਣ ਵਾਸਤੇ ਇਕੱਤਰ ਹੋਏ ਹਾਂ। ਤੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਮੰਗ ਪੱਤਰ ਦੇ ਮੁਤਾਬਕ ਮੰਗ ਪੱਤਰ ਦਰਜ ਮੰਗਾਂ ਦੇ ਉੱਤੇ ਗੱਲਬਾਤ ਕਰਕੇ ਮਸਲੇ ਹੱਲ ਨਾ ਕੀਤੇ ਤਾਂ 3 ਤਰੀਕ ਨੂੰ ਸਮੁੱਚੇ ਬਿਜਲੀ ਮੁਲਾਜ਼ਮ, ਠੇਕਾ ਮੁਲਾਜ਼ਮ, ਆਊਟਸੋਰਸ ਮੁਲਾਜ਼ਮ ਪਰਿਵਾਰਾਂ ਸਮੇਤ 3 ਤਰੀਕ ਨੂੰ ਮੁੱਖ ਦਫ਼ਤਰ ਪਟਿਆਲਾ ਆ ਕੇ ਲਾਮਿਸਾਲ ਧਰਨਾ ਕਰਕੇ ਨਿੱਜੀਕਰਨ ਦਾ ਵਿਰੋਧ ਕਰਨਗੇ ਅਤੇ ਨਾਲ ਹੀ ਦੇਸ਼ ਵਿਆਪੀ ਕਿਰਤ ਕਾਨੂੰਨਾਂ ਦੇ ਉੱਤੇ ਜਿਹੜਾ ਭਾਰਤ ਸਰਕਾਰ ਵੱਲੋਂ 8 ਘੰਟੇ ਦਿਹਾੜੀ ਨੂੰ 12 ਘੰਟੇ 'ਚ ਬਦਲਣਾ, ਪੁਰਾਣੀ ਪੈਨਸ਼ਨ ਸਕੀਮ ਬੰਦ ਕਰਨੀ ਔਰ ਨਾਲ ਹੀ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ, ਇਹਨਾਂ ਸਾਰੀਆਂ ਨੀਤੀਆਂ ਦੇ ਖਿਲਾਫ ਜਿਹੜੀ ਦੇਸ਼ ਵਿਆਪੀ ਹੜਤਾਲ ਹੋ ਰਹੀ ਆ, 9 ਤਰੀਕ ਨੂੰ ਸਮੁੱਚੇ ਆਊਟਸੋਰਸ ਠੇਕਾ ਮੁਲਾਜ਼ਮ ਤੇ ਰੈਗੂਲਰ ਮੁਲਾਜ਼ਮ ਹੜਤਾਲ ਤੇ ਜਾਣਗੇ। ਇਹ ਹੜਤਾਲ ਦੀ ਤਿਆਰੀ ਵਾਸਤੇ ਆਪਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹ ਮੁਲਾਜ਼ਮਾਂ ਦੀਆਂ ਮੰਗਾਂ ਮਸਲੇ ਹੱਲ ਕਰੇ। ਇਹ ਸਾਡੀ ਚੇਤਾਵਨੀ ਹੈ। ਹਾਂਜੀ, ਅੱਜ ਅਸੀਂ ਮੁੱਖ ਇੰਜੀਨੀਅਰ, ਨਿਗਰਾਨ engineer suburban Ludhiana, suburban circle Ludhiana ਦੇ ਦਫ਼ਤਰ ਅਗਾੜੀ ਧਰਨਾ ਲਾਉਣ ਵਾਸਤੇ ਆਏ ਹਾਂ, ਪਰ ਇੱਥੋਂ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਲੋਕਾਂ ਦੇ ਜਮਹੂਰੀ ਹੱਕ ਨੂੰ ਕੁਚਲਣ ਵਾਸਤੇ ਇੱਕ ਅਦਾਲਤੀ ਸਟੇਅ ਲੈ ਕੇ 100 ਮੀਟਰ ਦੇ ਘੇਰੇ ਤੋਂ ਬਾਹਰ ਧਰਨਾ ਲਾਉਣ ਦੀ ਗੱਲ ਕੀਤੀ ਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਕਿ ਲੋਕਾਂ ਦਾ ਜਮਹੂਰੀ ਹੱਕ ਜਿਹੜਾ ਉਹ ਖੋਹਿਆ ਗਿਆ ਹੈ। ਲੋਕਾਂ ਨੂੰ ਟ੍ਰੇਡ ਯੂਨੀਅਨ ਅਧਿਕਾਰਾਂ ਦੇ ਉੱਤੇ ਹਮਲੇ ਨੇ। ਇਹ ਕਾਲੇ ਕਾਨੂੰਨ ਜਿਹੜੇ ਆ, ਇਹ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਕੁਚਲਣ ਵਾਸਤੇ ਕੀਤੇ ਜਾ ਰਹੇ ਨੇ। ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਇਹ ਕਾਨੂੰਨ ਰੱਦ ਕਰਕੇ ਲੋਕਾਂ ਨੂੰ ਆਪਣੀ ਆਵਾਜ਼ ਰੱਖਣ ਦਾ, ਆਪਣੀ ਮੰਗ ਰੱਖਣ ਦਾ, ਆਪਣੇ ਰੋਸ ਪ੍ਰਦਰਸ਼ਨ ਕਰਨ ਦਾ ਜਿਹੜਾ ਅਧਿਕਾਰ ਲੋਕਾਂ ਦਾ, ਉਹ ਜਮਹੂਰੀ ਅਧਿਕਾਰ ਬਹਾਲ ਕੀਤਾ ਜਾਵੇ।
ਮੰਗ ਪੱਤਰ ਦੇਵਾਂਗੇ, CMD ਨੂੰ ਭੇਜਣ ਦੀ ਮੰਗ ਕਰਾਂਗੇ ਨਿਗਰਾਨ ਇੰਜੀਨੀਅਰ ਸਬਰਬਨ ਸਰਕਲ Ludhiana ਤੋਂ।
TSU ਤੇ ਕੋਆਰਡੀਨੇਸ਼ਨ ਕਮੇਟੀ ਆਫ PSTCL ਤੇ PSPCL contract ਮੁਲਾਜ਼ਮ ਯੂਨੀਅਨ ਵੱਲੋਂ ਇੱਕ ਸਾਂਝੀ ਸੱਦਾ ਦਿੱਤਾ ਗਿਆ ਸੀਗਾ ਸਾਡੀਆਂ ਮੰਗਾਂ ਦੇ ਉੱਤੇ। ਮੈਨੇਜਮੈਂਟ ਤੋਂ ਵੱਲੋਂ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਤੇ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਸਾਡੀਆਂ ਭਖਦੀਆਂ ਮੰਗਾਂ ਨੇ ਜਿਵੇਂ ਜਿਹੜੇ ਕੰਮ ਦਿਹਾੜੀ ਆ ਜਿਹੜੀ 12 ਘੰਟੇ ਕੀਤੀ ਗਈ ਆ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਜੇ ਹਰ ਤਰ੍ਹਾਂ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਜਿਹੜੀਆਂ ਸਾਡੇ ਪਟਿਆਲਾ ਸਰਕਲ ਦੇ ਵਿੱਚ ਸਾਡੇ ਸੱਤ ਸਾਥੀਆਂ ਦੇ ਉੱਤੇ ਦੋਹਰੀ ਸਜ਼ਾ ਦੇ ਕੇ ਉਹਨਾਂ ਨੂੰ ਡਿਸਮਿਸ ਕੀਤਾ ਗਿਆ, ਉਹਨਾਂ ਦੀ ਬਹਾਲੀ ਕਰਨ ਦੇ ਸੰਬੰਧੀ ਤੇ ਜਿਹੜੀਆਂ ਸਾਡੀਆਂ ਹੋਰ ਆਰਥਿਕ ਮੰਗਾਂ ਨੇ ਉਹ ਤੇ ਬਿਜਲੀ ਐਕਟ 2003 ਆ, ਉਹ 'ਚ 2022 ਦੇ ਵਿੱਚ ਇੱਕ ਨਵੀਂ ਸੋਧ ਲੈ ਕੇ ਆ ਰਹੇ ਨੇ, ਬਿਜਲੀ ਅਦਾਰੇ ਦਾ ਮੁਕੰਮਲ ਨਿੱਜੀਕਰਨ ਕੀਤਾ ਜਾ ਰਿਹਾ। ਇਹਦੇ ਵਿਰੋਧ ਵਿੱਚ ਇੱਕ 10 ਡਿਵੀਜ਼ਨਾਂ ਸਾਡੀਆਂ ਜਿਹੜੀਆਂ ਲਾਲੜੂ ਜੀਰਕਪੁਰ ਦੀ ਇਹਨਾਂ ਨੇ ਤਿਆਰੀ ਕਰ ਲਈ ਆ, ਉਸ ਤੋਂ ਬਿਨਾਂ 10 ਡਿਵੀਜ਼ਨਾਂ ਹੋਰ ਸਿੱਧਾ ਨਿੱਜੀ ਕੰਪਨੀਆਂ ਨੂੰ ਠੇਕੇ ਦੇਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਇਹਦੇ ਖਿਲਾਫ ਸਾਡੀ ਜਥੇਬੰਦੀ ਵੱਲੋਂ ਮੈਨੇਜਮੈਂਟ ਨੂੰ ਨੋਟਿਸ ਦਿੱਤਾ ਗਿਆ ਸੀ, ਉਹਦੇ ਤਹਿਤ ਅਸੀਂ ਧਰਨੇ ਦਿੱਤੇ ਜਾ ਰਹੇ ਆ। ਜੇ ਮੈਨੇਜਮੈਂਟ ਸਾਡੀ ਜਥੇਬੰਦੀਆਂ ਦੀਆਂ ਸੂਬਾ ਕਮੇਟੀਆਂ ਨਾਲ ਇਹਨਾਂ ਮਸਲਿਆਂ ਤੇ ਮੰਗ ਤੇ ਗੱਲਬਾਤ ਨਹੀਂ ਕਰਦੀ, ਮੰਗਾਂ ਦਾ ਮਸਲਾ ਨਿਪਟਾਰਾ ਨਹੀਂ ਕਰਦੀ, ਤਾਂ ਆਉਣ ਵਾਲੀ 3 ਜੁਲਾਈ ਨੂੰ ਪਟਿਆਲਾ ਦੇ ਹੈੱਡ ਆਫਿਸ ਦੇ ਅੱਗੇ ਜਿਹੜਾ ਅਸੀਂ ਤਿੰਨ ਸੂਬਾਈ ਧਰਨਾ ਦਿੱਤਾ। ਇਸ ਤੋਂ ਬਾਅਦ 9 ਜੁਲਾਈ ਦੀ ਦੇਸ਼ ਵਿਆਪੀ ਹੜਤਾਲ ਆ, ਉਹਦੀ ਅਸੀਂ ਤਿਆਰੀ ਕਰ ਰਹੇ ਹਾਂ। ਉਸ ਦਿਨ ਅਸੀਂ ਮੰਗਾਂ ਨਹੀਂ ਮੰਨਦੀ ਮੈਨੇਜਮੈਂਟ ਤੇ ਸਰਕਾਰ, ਤਾਂ ਜ਼ੋਰ ਸ਼ੋਰ ਨਾਲ ਜਿਹੜੀ ਹੜਤਾਲ ਆ ਅਸੀਂ ਕਰਾਂਗੇ ਤੇ ਮੈਨੇਜਮੈਂਟ ਦੇ ਫਿਰ ਵੀ ਨਹੀਂ ਮੰਨਦੀ ਤਾਂ ਇਹ ਲੜਾਈ ਨੂੰ ਹੋਰ ਤਿੱਖੀ ਕਰਾਂਗੇ। ਜਿੰਨੀਆਂ ਸਾਡੇ ਭਰਾਤਰੀ ਜਥੇਬੰਦੀਆਂ ਔਰ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਲੈ ਕੇ ਇਸ ਲੜਾਈ ਨੂੰ ਅਸੀਂ ਸਿਰੇ ਤੱਕ ਅੱਗੇ ਲੜਾਂਗੇ।
Ludhiana Live ਦੇ ਲਈ ਹਨੀ ਦੀ ਰਿਪੋਰਟ।